ਬਾਰਡਰ ਨਿਊਜ਼ ਦੱਸ ਦਈਏ ਕਿ ਦੀਨਾਨਗਰ ਤੋਂ ਬਹਿਰਾਮਪੁਰ ਰੋਡ ਰੇਲਵੇ ਕ੍ਰਾਸਿੰਗ ਤੇ ਨਵੇਂ ਬਣ ਰਹੇ ਓਵਰਬ੍ਰਿਜ, ਜੋ ਕਿ ਕਰੀਬ ਪਿਛਲੇ ਪੰਜ ਸਾਲ ਤੋਂ ਬਣ ਰਿਹਾ ਹੈ, ਜਿਸ ਦੀ ਉਸਾਰੀ ਦਾ ਕੰਮ ਪੂਰਾ ਨਾ ਹੋਣ ਕਰਕੇ ਸ਼ਹਿਰ ਦੇ ਲੋਕਾਂ ਵੱਲੋਂ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਸਨ, ਪਰ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚਕ ਵੱਲੋਂ ਸਾਰੀ ਸਥਿਤੀ ਦਾ ਜਾਇਜ਼ਾ ਲੈਣ ਲਈ ਪਹੁੰਚੇ ਅਤੇ ਮੌਕੇ ਤੇ ਹਾਜ਼ਰ ਅਧਿਕਾਰੀਆਂ ਕੋਲੋਂ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਦੱਸ ਦਈਏ ਕਿ ਇਸ ਮੌਕੇ ਤੇ ਲੋਕਾਂ ਨੂੰ ਵਿਸ਼ਵਾਸ ਦਿੱਤਾ ਕਿ ਇਸ ਪੁਲ ਨੂੰ ਤਿਆਰ ਕਰਕੇ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਪੁਲ ਬਣਾਉਣ ਵਿੱਚ ਇਸ ਵੇਲੇ ਕੋਈ ਵੀ ਅੜਚਨ ਨਹੀਂ ਹੈ, ਪੁਲ ਦੀ ਉਸਾਰੀ ਕੰਮ ਲਗਾਤਾਰ ਜਾਰੀ ਹੈ, ਜੋ ਕਿ ਜਲਦ ਪੂਰਾ ਕਰਕੇ ਚਾਲੂ ਕਰ ਦਿੱਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ, ਬਮਿਆਲ।
ਪੰਜ ਸਾਲ ਹੋ ਗਏ ਨੇ ਕੰਮ ਚੱਲਦੇ ਆ, ਇਹਨਾਂ ਡਿਲੇ ਕਿਉਂ ਹੋ ਰਿਹਾ, ਕੀ ਕਾਰਨ ਹੈ?
ਜਦ ਕਿ ਟਾਰਗੇਟ ਜਿਹੜਾ ਉਹ ਡੇਢ ਸਾਲ ਦਾ ਸੀ ਤੇ ਕਿੰਨੇ ਸਾਲ ਹੋ ਗਏ?
ਅ, ਸਭ ਤੋਂ ਪਹਿਲਾਂ ਤਾਂ ਅ, ਤੁਹਾਡਾ ਸਭ ਦਾ ਸ਼ੁਕਰੀਆ, ਪ੍ਰੈਸ ਵਾਲੇ ਦੋਸਤਾਂ ਮਿੱਤਰਾਂ ਦਾ। ਮੈਂ ਦੀਨਾਨਗਰ ਨਵੇਂ ਸਾਲ 'ਚ ਪਹਿਲੀ ਵਾਰ ਆ ਰਿਹਾ, ਤੁਹਾਨੂੰ ਸਭ ਨੂੰ ਮੁਬਾਰਕਾਂ ਇਸ ਵਰੇ ਦੀਆਂ, ਔਰ ਇਹ ਵਰਾ ਤੁਹਾਡੀ ਸਾਡੀ ਜ਼ਿੰਦਗੀ 'ਚ ਚੰਗਾ ਆਵੇ, ਇਸ ਦੀਆਂ ਦੁਆਵਾਂ ਵੀ ਨੇ, ਸਾਡੀਆਂ ਖੁਆਇਸ਼ਾਂ। ਸੋ ਅੱਜ ਅ, ਜਿਹੜਾ ਫਲਾਈਓਵਰ ਦੀਨਾਨਗਰ ਦੇ ਅੰਦਰ ਬਣ ਰਿਹਾ, ਦੀਨਾਨਗਰ ਤੋਂ ਬਹਿਰਾਮਪੁਰ ਰੋਡ ਦੇ ਉੱਤੇ, ਕਾਫੀ ਲੰਬੇ ਸਮੇਂ ਤੋਂ ਇਹਦਾ ਕੰਮ ਲੱਗਿਆ, ਔਰ ਜਿਸ ਤਰ੍ਹਾਂ ਅ, ਮੈਨੂੰ ਫੀਡਬੈਕ ਅੱਜ ਮਿਲੀ ਹੈ, ਅ, ਉਹਦੇ ਮੁਤਾਬਕ ਇਹਨੂੰ ਬਹੁਤ ਜਲਦੀ, ਅ, ਮੈਂ ਸਮਝਦਾ ਵੀ ਡੇਢ ਕੁ ਮਹੀਨੇ ਦੇ ਪੀਰੀਅਡ ਦੇ ਦੌਰਾਨ ਜਾਂ ਵੱਧ ਤੋਂ ਵੱਧ ਦੋ ਮਹੀਨੇ ਇਹਨੂੰ ਅਸੀਂ ਅ, ਮਹਿਸੂਸ ਕਰਦੇ ਹਾਂ ਵੀ ਬਣ ਕੇ ਤਿਆਰ ਹੋ ਜਾਊਗਾ। ਸੋ ਦੀਨਾਨਗਰ ਦੇ ਲੋਕਾਂ ਦੀ ਜਿਹੜੀ ਮੈਂ ਸਮਝਦਾ ਵੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ। ਅ, ਮੈਂ ਖੁਦ ਵੀ ਇਸ ਰਾਹ ਦੇ ਉੱਤੇ ਆਉਂਦਾ ਜਾਂਦਾ ਰਿਹਾ ਔਰ ਕਾਫੀ ਲੰਬਾ ਜਾਮ ਇੱਥੇ ਲੱਗਦਾ ਰਿਹਾ ਅ, ਰੇਲਵੇ ਦੀ ਅ, ਜਦੋਂ ਆਵਾਜਾਈ ਹੁੰਦੀ ਹੈ। ਸੋ ਇਹ ਤੋਂ ਨਿਜਾਤ ਮਿਲੇ ਸਾਡੇ ਪਿਆਰੇ ਸ਼ਹਿਰ ਵਾਸੀਆਂ ਨੂੰ, ਇਹਦੇ ਲਈ ਅ, ਜਿਹੜਾ ਹੈ ਉਹ ਅੱਜ ਮੈਂ ਇੱਥੇ ਇਹਦਾ ਨਿਰੀਖਣ ਕਰਨ ਲਈ ਆਇਆ। ਸੋ ਇਹ ਲਗਭਗ ਸਤਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਪੁਲ ਤਿਆਰ ਹੋਣਾ। ਚਾਲੀ ਕਰੋੜ ਰੁਪਈਆ ਦੇ ਆਪਣੀ ਲਾਗਤ ਆ, ਕੁਝ ਇਹਨਾਂ ਦੇ ਵੱਖ-ਵੱਖ ਡਿਪਾਰਟਮੈਂਟਾਂ ਨੂੰ ਜਿਹੜਾ ਉਹ ਅ, ਕਰਨਾ, ਟੋਟਲ ਸਤਵੰਜਾ ਕਰੋੜ ਰੁਪਈਆ ਅ, ਇਹਦੇ ਉੱਤੇ ਲਾਗਤ ਆ ਰਹੀ ਹੈ ਤੇ ਸਾਢੇ ਸੱਤ ਸੌ ਮੀਟਰ ਇਹ ਲੰਬਾ ਅ, ਬਹੁਤ ਸ਼ਾਨਦਾਰ ਪੁਲ ਅ, ਫਲਾਈਓਵਰ ਜਿਹੜਾ ਉਹ ਉਹਦੀਆਂ ਤਿਆਰੀਆਂ ਨੂੰ ਅੰਤਮ ਸੂਹ ਦਿੱਤੀ ਜਾ ਰਹੀ ਹੈ। ਸੋ ਮੇਰੇ ਨਾਲ ਅੱਜ ਰੇਲਵੇ ਦੇ ਇੰਜੀਨੀਅਰ, ਸਾਡੇ ਪੀਡਬਲਯੂਡੀ ਦੇ ਇੰਜੀਨੀਅਰ, ਸਾਡੇ ਅ, ਜ਼ਿਲ੍ਹੇ ਦੇ ਅਧਿਕਾਰੀ ਸਾਹਿਬਾਨ ਔਰ ਸਾਡੇ ਹਲਕਾ ਇੰਚਾਰਜ ਮੇਰੇ ਅ, ਵੱਡੇ ਭਰਾ ਸ਼ਮਸ਼ੇਰ ਸਿੰਘ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਨੇ, ਅ, ਸਾਰਿਆਂ ਨੇ ਅੱਜ ਅਸੀਂ ਇਹ ਮਤਲਬ ਜਿਹੜੀ ਅ, ਕਹਿ ਸਕਦੇ ਹਾਂ ਵੀ ਇੱਕ ਵੱਡੀ ਉਮੀਦ ਸਾਨੂੰ ਲੱਗੀ ਹੈ ਕਿ ਇਹ ਪੁਲ ਜਲਦੀ ਅ, ਬਣ ਕੇ ਤਿਆਰ ਹੋਏਗਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਨੂੰ ਅ, ਰੰਗਲਾ ਪੰਜਾਬ ਬਣਾਉਣ ਦਾ ਸੰਕਲਪ ਲੈ ਕੇ ਤੁਰੇ ਆ, ਸੋ ਜਿੱਥੇ ਬਾਕੀ ਕੰਮ ਹੋ ਰਹੇ ਆ ਪੰਜਾਬ ਦੇ ਅੰਦਰ, ਆਮ ਆਦਮੀ ਕਲੀਨਿਕ ਬਣ ਰਹੇ ਆ, ਅ, ਹਜ਼ਾਰਾਂ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਮਿਲ ਰਹੀਆਂ ਨੇ, ਲੋਕਾਂ ਨੂੰ ਸੇਵਾਵਾਂ ਡੋਰ ਟੂ ਡੋਰ ਘਰ ਜਾ ਕੇ ਅ, ਮਿਲਣ ਦੇ ਜਿਹੜੇ ਆ ਉਹ ਮਾਰਗ ਤੈਅ ਕਰ ਲਏ ਗਏ ਆ। ਸੋ ਸਕੂਲ ਆਫ ਐਮੀਨੈਂਸ ਬਣ ਰਹੇ ਆ, ਹੈਲਥ ਦੇ ਅੰਦਰ ਬੜਾ ਕੁਝ ਲੈ ਕੇ, ਬਹੁਤ ਕੁਝ ਲੈ ਕੇ।
ਸਰ, ਆਪਾਂ ਪੁਲ ਦੀ ਗੱਲ ਕਰੀਏ, ਪੁਲ ਡਿਲੇ ਕਿਉਂ ਹੋ ਰਿਹਾ ਇਹਨਾਂ?
ਮੇਰੇ ਕਹਿਣ ਤੋਂ ਭਾਵ ਵੀ ਜਿੱਥੇ ਬਾਕੀ ਰੂਟਸ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ, ਸੋ ਉਹਦੇ ਨਾਲ ਨਾਲ ਜਿਹੜੀ ਕਨੈਕਟੀਵਿਟੀ ਹੈ, ਉਹਦੇ ਲਈ ਵੀ ਸਰਕਾਰ ਦੀ ਪਹੁੰਚ ਜਿਹੜੀ ਆ ਉਹ ਅ, ਬੜੀ ਸੰਜੀਦਾ। ਸੋ ਇਹ ਪੁਲ ਅ, ਕਿਹੜੇ ਕਾਰਨਾਂ ਕਰਕੇ ਇਹ ਲੇਟ ਹੋਇਆ, ਇਹ ਤਾਂ ਅ, ਮੈਂ ਸਮਝਦਾ ਵੀ ਅ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਸੋ ਮੈਂ ਅੱਜ ਪਤਾ ਵੀ ਕੀਤਾ, ਫਾਈਨੈਂਸ਼ੀਅਲੀ ਪ੍ਰੋਬਲਮ ਕੋਈ ਨਹੀਂ, ਪੂਰਾ ਫੰਡ ਪਿਆ ਤੇ
ਪਰ ਸਰ, ਸੰਬੰਧਿਤ ਮਹਿਕਮਾ ਕਹਿੰਦਾ
ਤੁਹਾਡਾ
ਡਿਪਾਰਟਮੈਂਟਾਂ ਦੇ ਕੋਲ।
ਸਰ,
ਅਧਿਕਾਰੀ ਜਿਹੜਾ ਐਸਡੀ ਨੂੰ ਫੋਨ ਕਰੋ, ਕਹਿੰਦਾ ਸਾਡੇ ਕੋਲ ਫੰਡ ਹੀ ਕੋਈ ਨਹੀਂ, ਨਾ ਕਹਿੰਦਾ ਫੋਨ ਚੁੱਕ ਕਰਾਈ, ਨਾ ਉਹ ਗੱਲ
ਸਾਡੇ ਕੋਲ ਫੰਡ ਹੀ ਇੰਨਾ ਹੈ।
ਮੈਂ ਅੱਜ ਮੀਡੀਆ ਦੇ ਸਾਹਮਣੇ ਕਹਿ ਰਿਹਾ, ਮਤਲਬ ਕੋਈ ਫੰਡ ਦੀ
ਕਰਦੇ ਨੇ।
ਕਹਿੰਦੇ ਪੰਜਾਬ ਸਰਕਾਰ ਫੰਡ ਨਹੀਂ ਦੇ ਰਹੀ।
ਪ੍ਰੋਬਲਮ ਨਹੀਂ, ਕੋਈ ਫੰਡ ਦੀ ਪ੍ਰੋਬਲਮ ਨਹੀਂ। ਤੁਸੀਂ ਉਹਨਾਂ ਤੋਂ ਵੀ ਮੇਰੇ ਸਾਹਮਣੇ ਵਾਈਟ ਲਵੋ ਔਰ ਪੂਰੇ ਫੰਡਸ ਹੈਗੇ ਆ। ਔਰ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਵੀ ਅਪ੍ਰੈਲ ਅੱਧ ਦੇ ਵਿੱਚ ਇਹ ਪੁਲ ਬਣਾ ਕੇ ਅਸੀਂ ਆਪਣੇ ਪਿਆਰੇ ਅ, ਸ਼ਹਿਰ ਵਾਸੀਆਂ ਨੂੰ ਤੁਹਾਡੇ ਜਿਹੜਾ ਸਪੁਰਦ ਕਰਨਾ ਔਰ ਇਹਦੇ ਲਈ ਦਿਨ ਰਾਤ ਦੇ ਉੱਤੇ ਫਿਜ਼ੀਕਲੀ ਕੰਮ ਹੋ ਰਿਹਾ, ਟੈਕਨੀਕਲੀ ਕੰਮਾਂ ਦੇ ਉੱਤੇ ਵੀ ਵਰਕ ਕੀਤਾ ਜਾ ਰਿਹਾ। ਸੋ ਮੈਂ ਵੀ ਅੱਜ ਆਇਆ, ਸੋ ਮੈਂ ਵੀ ਅਧਿਕਾਰੀ ਸਾਹਿਬਾਨਾਂ ਨੂੰ ਅ, ਅਪੀਲ ਕੀਤੀ ਹੈ ਕਿ ਪੁਲ ਨੂੰ ਜਲਦੀ ਬਣਾਇਆ ਜਾਵੇ। ਸੋ ਆਸ ਉਮੀਦ ਕਰੋ ਵੀ ਇਹ ਅਪ੍ਰੈਲ ਦੇ ਅੱਧ ਤੱਕ ਇਹ ਪੁਲ ਬਣ ਕੇ ਸ਼ਹਿਰ ਵਾਸੀਆਂ ਨੂੰ ਸਪੁਰਦ ਕਰਾਂਗੇ।
ਰੇਲਵੇ ਦੀ ਕੋਈ ਅੜਚਨ ਨਹੀਂ ਸਰ? ਰੇਲਵੇ ਦੀ ਕੋਈ ਪੁਲ ਨਾ ਹੋਣ ਕਰਕੇ ਜਿਹੜਾ ਸ਼ਰਾਬੀਆਂ ਦਾ ਅੱਡਾ ਬਣਦਾ ਜਾ ਰਿਹਾ, ਤੁਸੀਂ ਰਿਪੋਰਟ ਵੀ ਵੇਖ ਸਕਦੇ ਹੋ, ਇੱਥੇ ਡੇਲੀ ਜਿਹੜੇ ਸ਼ਰਾਬਾਂ ਦੀ ਮਹਿਫਿਲ ਲੱਗਦੀ ਹੈ।
ਕੋਈ ਅੜਚਨ ਨਹੀਂ, ਕੋਈ ਅੜਚਨ ਨਹੀਂ। ਇਹ ਤਾਂ ਹੁਣ ਅ, ਇਹ ਤਾਂ ਹੈਗਾ ਆ ਉਹਨਾਂ ਦਾ ਆਪਣਾ ਐਟੀਟਿਊਡ ਕਿ ਉਹ ਸ਼ਰਾਬ ਪੀਂਦੇ ਆ, ਨਹੀਂ ਪੀਂਦੇ ਹੈ। ਮੈਂ ਤਾਂ ਅਪੀਲ ਹੀ ਕਰੂੰਗਾ, ਮੈਂ ਤਾਂ ਦੁਆ ਹੀ ਕਰਦਾ ਵੀ ਬਚਣਾ ਚਾਹੀਦਾ ਇਹੋ ਜਿਹੇ ਕੰਮਾਂ ਤੋਂ, ਪਰ ਕਿਉਂਕਿ ਪੁਲ ਲਈ ਆਏ ਆ ਅੱਜ, ਸੋ ਬਹੁਤ ਜਲਦੀ ਇਹ ਪੁਲ ਦੀਨਾਨਗਰ ਦੇ ਵਾਸੀਆਂ ਨੂੰ ਸਪੁਰਦ ਕਰਾਂਗੇ।
ਸਰ, ਵੇਖਿਆ ਜਾਏ ਤੇ ਆਉਣ ਵਾਲੇ ਸਮੇਂ ਕਿੰਨੇ ਵਿੱਚ ਜਿਹੜਾ ਪੁਲ ਆ ਤਿਆਰ ਹੋ ਕੇ ਜਿਹੜਾ ਚਾਲੂ ਹੋ ਜਾਊ?
ਮੈਂ ਦੱਸ ਰਿਹਾ ਵੀ ਅਪ੍ਰੈਲ ਦੇ ਵਿੱਚ ਪੁਲ ਚਾਲੂ ਕੀਤਾ ਜਾਵੇਗਾ।
ਔਰ ਤੁਹਾਡੀ ਸਰਕਾਰ ਦੇ ਵਿੱਚ ਗ੍ਰਾਈਂਡਿੰਗ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਹੈ।
ਖਾਸਾ ਦੀਨਾਨਗਰ ਚ ਚੱਲ ਰਹੀ, ਅਸੀਂ ਅੱਜ ਹੀ ਆਏ ਆ।
ਦੀਨਾਨਗਰ ਦੇ ਵਿੱਚ ਜਦੋਂ ਅਸੀਂ ਖੜਦੇ ਆ, ਨਾ ਕੋਈ ਐਸਐਚਓ ਕੋਈ ਰਿਪਲਾਈ ਦੇ ਰਿਹਾ, ਨਾ ਕੋਈ ਦੇ ਰਿਹਾ। ਕੀ ਕਹਿ ਕੇ ਆਏ, ਕੀ ਕਹਿ ਕੇ ਆਏ ਸੀ ਤੇ ਕੀ ਹੋ ਰਿਹਾ, ਕੀ ਕਹਿ
ਉਲਟਾ ਬਹਾਨੇ ਮਾਰੀ ਜਾਂਦੇ ਜੀ, ਉਹ ਆਪਣੀ ਪੈਲੀ ਪੱਕੀ ਕਰ ਰਹੇ, ਜਦੋਂ ਕਿ
ਸਭ ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਤੁਹਾਨੂੰ ਮੈਂ ਜੋ ਗੱਲ ਸ਼ੁਰੂ ਕੀਤੀ ਸੀ ਵੀ ਰੋਕਣ ਦਾ ਯਤਨ ਕੀਤਾ, ਮੇਰੀ ਗੱਲ ਸੁਣ ਲਓ। ਪੰਜਾਬ ਦੇ ਅੰਦਰ ਉੱਨੀ ਮਹੀਨਿਆਂ ਦੇ ਦੌਰਾਨ ਇਕਤਾਲੀ ਹਜ਼ਾਰ ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਮੈਰਿਟ ਤੇ, ਜਿਹੜਾ ਬੱਚਾ ਮੈਰਿਟ ਤੇ ਆ ਰਿਹਾ। ਔਰ ਆਮ ਆਦਮੀ ਸਕੂਲ ਖੁੱਲ੍ਹ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਆ, ਕਿੰਨੇ ਪਰਚੇ ਗੈਂਗਸਟਰਾਂ ਦੇ ਖਿਲਾਫ ਤੇ ਗੈਂਗਸਟਰਾਂ ਨੂੰ ਫੜ ਕੇ ਲਗਭਗ ਛੇ ਸੌ ਗੈਂਗਸਟਰ ਜੇਲ੍ਹ 'ਚ ਦਿੱਤਾ ਆ। ਸੋ ਕੁਝ ਸਵਾਲ ਹੈਗੇ ਆ ਜਿਹਨਾਂ ਸਵਾਲਾਂ ਦੇ ਉੱਤੇ ਸਰਕਾਰ ਕੰਮ ਕਰ ਰਹੀ ਹੈ। ਸੋ ਅ, ਗੈਰ ਕਾਨੂੰਨੀ ਮਾਈਨਿੰਗ ਹੋਵੇ, ਗੈਰ ਕਾਨੂੰਨੀ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਮਾਫੀਆ, ਉਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਨਹੀਂ ਚੱਲਣਾ, ਨਾ ਚੱਲਣ ਦਿੱਤਾ ਜਾਊਗਾ ਔਰ ਲਗਾਤਾਰ ਪਰਚੇ ਕੀਤੇ ਜਾ ਰਹੇ, ਕਾਰਵਾਈ ਕਰਾਂਗੇ।
ਪੁਲਿਸ ਵਾਲੇ ਵੀ ਕਾਰਵਾਈ ਕਰਨੀ ਬਣਦੀ ਆ, ਉਹ ਟਾਲੀ ਜਾਂਦੇ ਨੇ, ਕੋਈ ਕਹਿੰਦਾ ਵੀ ਪੈਲੀ 'ਚ ਕਰ ਰਿਹਾ, ਕੋਈ ਕੋਈ ਜਿਹੜਾ ਬਣਾ
ਨਹੀਂ, ਆਖਰ ਮੈਰਿਟ ਤਾਂ ਬਣਾਉਣੀ ਹੁੰਦੀ ਹੈ ਨਾ। ਜਦੋਂ ਜਦੋਂ ਮੈਰਿਟ ਬਣਾਉਣੀ ਹੁੰਦੀ ਹੈ ਫਿਰ ਜਿਹੜਾ ਤੁਸੀਂ ਦੇਖੋ ਵੀ ਪੁਰਾਣੀਆਂ ਸਰਕਾਰਾਂ ਵੇਲੇ ਮੰਤਰੀ, ਸੰਤਰੀ, ਐਮਐਲਏ ਐਨ ਸਿੱਧੇ ਹੱਥ ਰੰਗਦੇ ਹੁੰਦੇ ਸੀ।
ਇਹੀ ਦੋ ਤੋਂ ਹੁੰਦੇ, ਉਹ ਤੱਕ ਬੰਦਾ ਚਲਾ ਜਾਂਦਾ ਗੱਡੀਆਂ ਲੈ ਕੇ ਜੀ।
ਸੋ ਇਹ ਸਰਕਾਰ ਦੇ ਦੌਰਾਨ ਮੈਰਿਟ ਤੇ ਕੰਮ ਕੀਤਾ ਜਾ ਰਿਹਾ। ਕਿਸੇ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਨਹੀਂ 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 ਤੁਸੀਂ ਦੇਖੋ, ਤੁਸੀਂ ਤੁਸੀਂ ਦੇਖੋ, ਤੁਸੀਂ ਨਹੀਂ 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 ਤੁਸੀਂ ਦੇਖੋ ਵੀ ਹੁਣ ਤੱਕ ਸਟੱਡੀ ਕਰੋ।
ਮਤਲਬ ਕਾਰਵਾਈ ਨਹੀਂ ਕੋਈ ਕਰਦੀ ਜਾਂਦੀ, ਮੈਰਿਟ ਬਣੀ ਜਾ ਰਹੀ ਹੈ ਜਿੱਥੇ ਨਹੀਂ ਕਾਰਵਾਈ ਫਿਰ ਕੋਈ ਨਹੀਂ ਨਾ, ਮਤਲਬ ਮੈਰਿਟ ਬਣਾ ਲਿਆ ਆਪਾਂ ਵੀ ਇਹ ਮਾਇਨੇ ਹੋਰੀ ਮੈਰਿਟ ਬਣਾਈ ਜਾਂਦੇ ਅਸੀਂ।
ਮੈਂ ਤੁਹਾਨੂੰ ਸੱਦਾ ਦੇ ਰਿਹਾ ਮੀਡੀਆ ਦੇ ਅੰਦਰ, ਪਿਛਲੀ ਸਰਕਾਰਾਂ ਦੇ ਦੌਰਾਨ ਤੇ ਹੁਣ ਦੀ ਸਰਕਾਰ ਦੇ ਦੌਰਾਨ ਕਿੰਨੇ ਪਰਚੇ ਹੋਏ ਮਾਈਨਿੰਗ ਖਿਲਾਫ।
ਸਰ, ਮੈਂ ਹੁਣ ਮਾਇਨੇ ਤੁਹਾਨੂੰ ਦਿਖਾ ਰਿਹਾ, ਉਹ ਕਹਿੰਦੇ ਤੁਸੀਂ ਕਹਿੰਦੇ ਜੀ ਮੈਰਿਟ ਬਣਦੀ ਆ, ਉਹ ਕੀ ਆ?
ਠੀਕ ਹੈ, ਬਿਲਕੁਲ ਤੁਹਾਡੀ ਗੱਲ, ਤੁਸੀਂ ਨੌਕਰੀਆਂ ਦੇ ਰਹੇ ਹੋ, ਉਹਦੇ ਵਿੱਚ ਕੋਈ ਦੋ ਰਾਇ ਨਹੀਂ, ਕੰਮ ਕਰ ਰਹੇ ਹੋ, ਪਰ ਕੀ ਐਕਸ਼ਨ ਹੈ ਮਾਈਨਿੰਗ ਤੇ, ਕੀ ਐਕਸ਼ਨ ਹੈ
ਉਹ ਜਿਹੜਾ ਬੰਦਾ ਕਰਦਾ
ਮੈਂ ਦੱਸ ਰਿਹਾ, ਮੈਂ ਪੰਜਾਬੀ ਬੋਲ ਰਿਹਾ ਤੁਹਾਡੇ ਸਾਹਮਣੇ, ਵੀ ਤੁਸੀਂ ਸਟੱਡੀ ਕਰੋ ਜਾ ਕੇ ਹੁਣ ਤੱਕ ਮਤਲਬ ਕਿੰਨੇ ਮਾਈਨਿੰਗ ਦੇ ਖਿਲਾਫ ਪਰਚੇ ਕੀਤੇ ਆ।
ਦੀਨਾਨਗਰ ਦੇ ਵਿੱਚ ਹੁਣ?
ਤੁਸੀਂ ਤੁਸੀਂ ਕਿਸੇ ਇੱਕ ਕੇਸ ਨੂੰ ਪਾਰਟਿਕੂਲਰ ਨਾ ਨਾ ਬਣਾਓ।
Sir, main road
ਤੁਸੀਂ ਦੇਖੋ, ਸੁਣੋ ਮੇਰੀ ਬੇਨਤੀ ਸੁਣੋ, ਪਠਾਨਕੋਟ ਮਾਈਨਿੰਗ ਦੀ ਹੱਬ ਹੈ, ਸਭ ਤੋਂ ਵੱਡੇ ਮਗਰਮੱਛ ਫੜ ਕੇ ਉੱਥੇ ਅੰਦਰ ਦਿੱਤੇ ਆ ਤੁਹਾਡੇ ਸਾਹਮਣੇ। ਤੁਸੀਂ ਉਹਨੂੰ ਵੀ ਤਾਂ ਲਿਆਓ ਸਾਹਮਣੇ ਕਿੱਦਾਂ ਸਰਕਾਰ ਕੰਮ ਕਰ ਰਹੀ ਆ। ਸੋ ਇਸ ਕਰਕੇ ਜਿਹੜਾ ਵੀ ਕੋਈ ਮਾਈਨਿੰਗ ਦਾ ਸਵਾਲ ਹੈਗਾ ਆ, ਨਾਟ ਏ ਸਿੰਗਲ ਦੀਨਾਨਗਰ, ਸਮੁੱਚੇ ਪੰਜਾਬ ਦੇ ਅੰਦਰ ਚਾਹੇ ਡਰੱਗਸ ਦਾ ਸਵਾਲ ਆ, ਚਾਹੇ ਮਾਈਨਿੰਗ ਦਾ ਸਵਾਲ ਆ, ਠੋਕ ਕੇ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਹ ਇਨ ਫਿਊਚਰ ਵੀ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਆਏ ਆ ਵੀ ਸਾਡੀ ਕਿਸੇ ਵੀ ਕਿਸਮ ਦੀ ਭੂਮਿਕਾ ਇਸ ਮਾਫੀਏ ਦੇ ਨਾਲ ਨਹੀਂ ਹੋਊਗੀ, ਬਲਕਿ ਵਿਰੋਧ 'ਚ ਖੜਨ ਦੀ ਹੈ। ਪਿੱਛੇ ਵੀ ਖੜੇ ਰਹੇ ਆ ਸਰਕਾਰ ਤੋਂ ਇਲਾਵਾ ਵੀ, ਤੇ ਅੱਜ ਵੀ ਖੜੇ ਆ ਤੇ ਗਾਂਹ ਵੀ ਖੜਾਂਗੇ।
ਸਟੇਟ ਹਾਈਵੇ ਦਾ ਵੀ ਸਰ ਸਰਕਾਰ ਵੱਲੋਂ ਫੰਡ ਜਾਰੀ।
ਅੱਜ ਸਾਡੇ ਸਤਿਕਾਰਯੋਗ ਸ਼੍ਰੀ ਲਾਲ ਚੰਦ ਕਟਾਰੂਚਕ ਜੀ, ਕੈਬਨਿਟ ਮੰਤਰੀ ਪੰਜਾਬ, ਉਚੇਚੇ ਤੌਰ ਤੇ ਉੱਤੇ ਇਹ ਪੁਲ ਦਾ ਨਿਰੀਖਣ ਕਰਨ ਆਏ ਸਨ। ਨਾਲ ਸੰਬੰਧਿਤ ਮਹਿਕਮੇ ਨਾਲ ਸਾਡੇ ਅਫਸਰ ਸਾਹਿਬਾਨ ਵੀ ਸਾਰੇ ਹਾਜ਼ਰ ਸਨ। ਤੇ ਇਹ ਜਿਹੜਾ ਪੁਲ ਕਿਉਂਕਿ ਕਾਫੀ ਥੋੜਾ ਜਿਹਾ ਪਬਲਿਕ ਮਹਿਸੂਸ ਕਰ ਰਹੀ ਸੀ ਕਿ ਲੇਟ ਹੋ ਗਿਆ, ਲੇਕਿਨ ਅੱਜ ਜੋ ਕੰਮ ਦੇਖਿਆ ਗਿਆ, ਸਾਰੇ ਰੇਲਵੇ ਦੇ ਅਧਿਕਾਰੀ ਵੀ ਸਨ, ਕੁਝ ਰੇਲਵੇ ਦੇ ਕਰਕੇ ਕਿਉਂਕਿ ਉਹ ਪ੍ਰੋਪਰ ਉਹਨਾਂ ਨੂੰ ਬੰਦ ਕਰਨੇ ਪੈਂਦਾ ਸਿਸਟਮ ਨੂੰ, ਇਸ ਕਰਕੇ ਉਹ ਉਹਨਾਂ ਦਾ ਸ਼ਡਿਊਲ ਵੀ ਦੇਖਣਾ ਪੈਂਦਾ, ਤਾਂ ਉਹ ਸਾਰਾ ਸਿਸਟਮ ਜਿਹੜਾ ਉਹ ਆਲਮੋਸਟ ਕਲੀਅਰ ਹੋ ਗਿਆ। ਜਿਹੜਾ ਉਹ ਸਪੈਨ ਪੈਣਾ ਸੀ ਉਹ ਵੀ ਗਾਰਡਰ ਵਗੈਰਾ ਪੈ ਚੁੱਕੇ ਨੇ। ਤਾਂ ਜਿਹੜੀ ਜੋ ਡਿਸਕਸ ਹੋਇਆ ਮਹਿਕਮਿਆਂ ਦੇ ਨਾਲ ਕਿ ਇਹ ਆਲਮੋਸਟ ਤੇਰਾਂ ਤੋਂ ਪੰਦਰਾਂ ਅਪ੍ਰੈਲ ਤੱਕ ਜਿਹੜਾ ਹੈ ਇਹ ਪੁਲ ਜਿਹੜਾ ਹੈ ਬਣਾ ਕੇ ਫਲਾਈਓਵਰ ਤੇ ਪਬਲਿਕ ਲਈ ਚਾਲੂ ਕਰਤਾ ਜਾਏਗਾ।
ਸਰ, ਜਿਹੜੀ ਮਾਈਨਿੰਗ ਨੂੰ ਲੈ ਕੇ ਬੜੀ ਦੁਹਾਈ ਪਈ ਇਲਾਕੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮਾਈਨਿੰਗ ਜਾਂ ਮਿੱਟੀ ਲੋਕ ਜਾਂ ਪਲਾਟ 'ਚ ਪਾਉਣਗੇ ਜਾਂ ਆਪਣੇ ਘਰ ਉੱਥੇ ਲੈਵਲ ਕਰਨਗੇ, ਫਿਰ ਵੀ ਆਪਾਂ ਪੂਰੇ ਮੁਸਤੈਦ ਹਾਂ। ਆਪਣੇ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਵੀ ਕਹਿ ਦਿੱਤਾ ਕਿ ਜਿਹੜੀ ਉਹਨਾਂ ਦੇ ਬਣਦੀ ਕਾਰਵਾਈ ਆ ਉਹ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ।